ਫਰੂਕੀ ਜੀ, ਤੁਸੀਂ ਜ਼ਹਿਰ ਪੀ ਰਹੇ ਹੋ।
ਕੀ ਕਹਿ ਰਹੇ ਹੋ?
ਤੁਸੀਂ ਜ਼ਹਿਰ ਪੀ ਰਹੇ ਹੋ।
ਅਸੀਂ ਤਾਂ ਪਾਣੀ ਪੀ ਰਹੇ ਹਾਂ ਜੀ, ਜ਼ਹਿਰ ਕਿਵੇਂ ਪੀ ਰਹੇ ਹੋ?
ਇਹ ਪੀਓ ਜੀ, ਫੇਰ ਪੀਓ।
ਹਲੋ,
ਕੀ ਬਾਤ, ਕੀ ਬਾਤ ਹੈ, ਕੀ ਬਾਤ, ਵੈਰੀ ਗੁੱਡ ਜੀ। ਤੁਸੀਂ ਅੱਜ ਮਜ਼ਾ ਆ ਗਿਆ ਜੀ।
ਮਜ਼ਾ ਆ ਗਿਆ ਜੀ।
ਅੱਗੇ ਨਾ ਜੀ ਲੋਕ ਬੈਠ ਕੇ ਪਾਣੀ ਪੀਂਦੇ ਸੀਗੇ ਤੇ ਉਹ ਵੀ ਪੈਰਾਂ ਭਾਰ ਬੈਠ ਕੇ ਪਾਣੀ ਪੀਂਦੇ ਸੀਗੇ। ਤੇ ਤੁਸੀਂ ਕਿਵੇਂ ਪੀਤਾ ਜੀ? ਇੱਕੋ ਸਾਰ ਲਾਇਆ, ਜਾਣ ਦੇ ਅੰਦਰ, ਜਾਣ ਦੇ ਅੰਦਰ, ਜਾਣ।
ਗੱਟ-ਗੱਟ ਕਰਕੇ ਪੀ ਗਏ ਜੀ ਅਸੀਂ ਵੀ।
ਤੁਸੀਂ ਸਾਹ ਤਾਂ ਲਿਆ ਹੀ ਨਹੀਂ ਉਹ 'ਚ।
ਫਿਰ ਸਾਹ ਨਾਲ ਕੀ ਹੋਊਗਾ ਜੀ?
ਜਦੋਂ ਸਾਹ ਤੁਸੀਂ ਲਓਗੇ ਫਿਰ ਤੁਹਾਡੇ ਸਰੀਰ ਨੂੰ ਅਹਿਸਾਸ ਤਾਂ ਹੋਣ ਦਿਓ ਵੀ ਉਹਦੇ ਅੰਦਰ ਪਾਣੀ ਆਇਆ।
ਪਾਣੀ ਨਾਲ ਰੋਗ ਠੀਕ ਜੀ?
ਪਾਣੀ ਦੇ ਨਾਲ ਸਾਰੇ ਰੋਗ ਠੀਕ ਹੋ ਸਕਦੇ ਆ ਔਰ ਪਾਣੀ ਦੇ ਨਾਲ ਹੀ ਰੋਗ ਸ਼ੁਰੂ ਹੁੰਦੇ ਆ।
ਨਹੀਂ, ਫਿਰ ਪਾਣੀ ਪੀਣ ਦਾ ਠੀਕ ਢੰਗ ਕਿਹੜਾ ਜੀ?
ਸਭ ਤੋਂ ਸੌਖਾ ਤਰੀਕਾ ਕੀ ਆ? ਪਹਿਲੀ ਗੱਲ ਜਿਹੜੀ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਕੱਲਾ ਪਾਣੀ ਦੇ ਨਾਲ ਅਸੀਂ ਆਪਦਾ ਕੋਲੇਸਟ੍ਰੋਲ ਠੀਕ ਕਰ ਸਕਦੇ ਹਾਂ।
ਪਾਣੀ ਦੇ ਨਾਲ।
ਪਾਣੀ ਦੇ ਨਾਲ, ਕੱਲੇ ਪਾਣੀ ਦੇ ਨਾਲ ਆਪਾਂ ਆਪਦਾ ਯੂਰਿਕ ਐਸਿਡ ਠੀਕ ਕਰ ਸਕਦੇ ਹਾਂ। ਕੱਲੇ ਪਾਣੀ ਦੇ ਨਾਲ ਤੁਸੀਂ ਆਪਦਾ ਫੈਟੀ ਲੀਵਰ ਜਿਹੜੀ ਇਸ਼ੂਜ਼ ਨੇ ਉਹਨੂੰ ਠੀਕ ਕਰ ਸਕਦੇ ਹੋ। ਕੱਲੇ ਪਾਣੀ ਦੇ ਨਾਲ ਤੁਸੀਂ ਆਪਦੀ ਤਸੀਰ ਨੂੰ ਬੈਲੈਂਸ ਕਰ ਸਕਦੇ ਹੋ। ਜਿਹੜਾ ਚੁਕੰਦਰ ਵਾਲਾ ਪਾਣੀ ਆ ਤੁਹਾਡੇ ਲੀਵਰ ਵਾਸਤੇ, ਤੁਹਾਡੀ ਸਕਿਨ ਇਨਫੈਕਸ਼ਨ ਵਾਸਤੇ, ਔਰ ਜਿੰਨਾ ਲੋਕਾਂ ਨੂੰ ਦਿੱਕਤ ਆਉਂਦੀ ਆ ਗ੍ਰਸਤੀ ਜੀਵਨ ਦੇ ਵਿੱਚ, ਉਹਨਾਂ ਲੋਕਾਂ ਵਾਸਤੇ ਤੁਸੀਂ ਚੁਕੰਦਰ ਵਾਲਾ ਪਾਣੀ ਪੀਓ ਤੇ ਨਾਲ ਇੱਕ ਅਨਾਰ ਦਿਨ ਦੇ ਵਿੱਚ ਖਾਣਾ ਸ਼ੁਰੂ ਕਰ ਦਿਓ ਤੇ ਤੁਸੀਂ ਆਪ ਪ੍ਰੈਕਟੀਕਲ ਦੇਖ ਸਕਦੇ ਹੋ ਵੀ ਕਿੰਨੇ ਫਾਇਦੇ ਇਹਦੇ ਨਾਲ ਨਿਕਲਦੇ।
ਜੀ ਜੀ ਜੀ। ਮਿਰਚਾਂ 'ਚ ਵੀ ਪਾਣੀ ਪਾ ਕੇ ਰੱਖਿਆ ਜਾਂ ਪਾਣੀ 'ਚ ਮਿਰਚਾਂ ਪਾਈਆਂ ਨੇ?
ਫਰੂਕੀ ਜੀ, ਕਿਸ ਤਰ੍ਹਾਂ ਦਾ ਲੱਗੂਗਾ ਵੀ ਜਿਹੜਾ ਮਿਰਚਾਂ ਵਾਲਾ ਪਾਣੀ ਆ, ਜੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਪੀਂਦੇ ਹੋ ਪਰ ਨਾਲ ਖਾਣ ਪਾਣ ਠੀਕ ਰੱਖਦੇ ਹੋ, ਤੁਹਾਡੀਆਂ ਰਿਪੋਰਟਸ ਅਸੀਂ ਆਹ ਸਾਰੀਆਂ ਰਿਪੋਰਟਸ ਤੁਹਾਡੇ ਮੂਹਰੇ ਪਈਆਂ।
ਇੰਨੀਆਂ ਸਾਰੀਆਂ ਰਿਪੋਰਟਾਂ ਪਈਆਂ।
ਇਹ 45 ਦਿਨ ਦੇ ਵਿੱਚ ਵਿੱਚ ਲੋਕਾਂ ਦੀ ਰਿਪੋਰਟਸ ਦੇ ਵਿੱਚ ਫਰਕ ਆਉਂਦਾ ਦੇਖਿਆ ਜੀ ਅਸੀਂ।
ਓਕੇ,
ਫੈਟੀ ਲੀਵਰ ਗ੍ਰੇਡ 3 45 ਦਿਨ ਬਾਅਦ ਚੈੱਕ ਕਰਾਇਆ ਗ੍ਰੇਡ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ।
ਕਾਹਦੇ ਨਾਲ ਜੀ?
ਯੂਰਿਕ ਐਸਿਡ ਅਸੀਂ ਇਹਦੇ ਨਾਲ ਠੀਕ ਹੁੰਦਾ ਦੇਖਿਆ। ਇਹਦੇ 'ਚ ਯੂਰਿਕ ਐਸਿਡ ਦੀ, ਕੋਲੇਸਟ੍ਰੋਲ ਦੀ, IgE skin infection ਦੀ ਜਿਹੜੀ ਪ੍ਰੋਬਲਮ ਹੁੰਦੀ ਹੈ ਮਹਾਰਾਜਾ ਸ਼ਾਹੀ ਸ਼ਰਬਤ ਨਾਲ ਠੀਕ ਹੁੰਦੀ ਦੇਖੀ ਹੈ। ਜਿਹੜਾ ਆਹ ਪਿਆ ਵਾ ਮਿਰਚਾਂ ਵਾਲਾ ਪਾਣੀ, ਇਹ ਤੁਹਾਡੀ ਨਿਗਾਹ ਵਾਸਤੇ ਚੰਗਾ ਜੀ। ਜਿਹੜਾ ਲਿੰਬੂ ਵਾਲਾ ਪਾਣੀ ਆ, ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਆ ਵੀ ਇਹ ਤੁਹਾਡਾ ਜਿਹੜਾ healthy ਹਾਰਟ ਆ ਉਹਨੂੰ ਵੀ ਸਪੋਰਟ ਕਰਦਾ ਵਾ, ਇਮਿਊਨਿਟੀ ਨੂੰ ਬੂਸਟ ਕਰਦਾ ਵਾ, weight management, ਜਿਹੜੇ ਲੋਕਾਂ ਨੂੰ weight management ਦਾ ਸ਼ੌਂਕ ਹੁੰਦਾ ਆ ਉਹਦੇ ਵਿੱਚ ਵੀ ਮਦਦ ਕਰਦਾ ਆ, ਡਾਈਜੈਸ਼ਨ ਵਾਸਤੇ ਚੰਗਾ ਵਾ, ਸਕਿਨ ਵਾਸਤੇ ਚੰਗਾ ਵਾ, ਕੈਂਸਰ ਦੇ ਰੋਗਾਂ ਨੂੰ ਵੀ ਠੀਕ ਕਰਨ 'ਚ ਮਦਦ ਕਰਦਾ, ਕਿਡਨੀ ਦੇ ਜਿਹੜੇ ਸਟੋਨ ਲੋਕਾਂ ਨੂੰ ਹੋ ਜਾਂਦੇ ਆ ਉਹਨੂੰ ਵੀ ਠੀਕ ਕਰਨ ਦੇ ਵਿੱਚ ਮਦਦ ਕਰਦਾ। ਜਿਹੜਾ ਅਦਰਕ ਆ, ਇਹਦਾ ਸਭ ਤੋਂ ਸੋਹਣਾ ਗੁਣ ਇਹ ਹੈ ਫਰੂਕੀ ਜੀ, ਤੁਹਾਡੀ ਡਾਈਜੈਸ਼ਨ ਤੇ ਜਿਹੜੇ ਸਰੀਰ ਦੇ ਉੱਤੇ ਫੁਲਾਵਟ ਆ, ਜਿਹੜੀਆਂ ਤੁਹਾਡੀਆਂ ਨਾੜਾਂ ਦੇ ਵਿੱਚ ਜਮੀ ਹੋਈ ਕਹਿ ਲਓ ਨਮੀ ਆ, ਜਿਹੜੇ ਲੋਕਾਂ ਦਾ ਸ਼ੂਗਰ ਵੱਧਦੀ ਆ, ਜਿਹੜੇ ਲੋਕਾਂ ਦਾ ਵਜਨ ਨਹੀਂ ਘਟਦਾ, ਉਹਨਾਂ ਲੋਕਾਂ ਵਾਸਤੇ ਰਾਮਬਾਣ ਪਾਣੀ ਆ। ਉਹ ਜੀਰਾ ਆ, ਇਹਦੇ ਵਿੱਚ ਤੁਸੀਂ ਅਜਵਾਇਨ ਵੀ ਐਡ ਕਰ ਸਕਦੇ ਹੋ, ਸੌਂਫ ਵੀ ਐਡ ਕਰ ਸਕਦੇ ਹੋ।
ਕਿੰਨੇ ਦਿਨਾਂ 'ਚ ਰਿਜ਼ਲਟ ਮਿਲੂ?
ਫਰੂਕੀ ਜੀ, ਜੇ ਤੁਸੀਂ ਅੱਜ ਸ਼ੁਰੂ ਕਰਤਾ ਨਾ ਜੀ, ਸ਼ਾਮ ਨੂੰ ਤੁਹਾਡਾ ਕਮੈਂਟ ਆ ਜਾਊਗਾ ਵੀ ਯਾਰ ਮੈਨੂੰ ਬੈਨੀਫਿਟ ਮਿਲਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਜੇਡੀ ayurveda, ਜਿੱਥੋਂ ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਦੀਆਂ ਵੀਡੀਓਜ਼ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੂਬ ਮਕਬੂਲ ਹੋ ਰਹੀਆਂ ਨੇ। ਉਹਨਾਂ ਦੇ ਨੁਸਖੇ ਟੋਟਕਿਆਂ ਦੇ ਫਾਇਦੇ ਨੇ, ਲੋਕ ਆਪੋ ਆਪਣੇ ਢੰਗ ਨਾਲ ਜਿਹੜਾ ਉਹ ਲੈ ਰਹੇ ਨੇ। ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਸ਼ੁਰੂ ਕਰੀਏ, ਇੱਕ ਵਾਰ ਮੌਸਮ ਥੋੜ੍ਹਾ ਜਿਹਾ ਠੀਕ ਠਾਕ ਹੋਣ ਕਰਕੇ ਗਲਾ ਅਸੀਂ ਨਰਮ ਕਰ ਲਈਏ, ਕਿਉਂਕਿ ਬਹੁਤ ਸਾਰੇ ਸਵਾਲ ਇਦਾਂ ਦੇ ਹੁੰਦੇ ਨੇ, ਫਿਰ ਕਰਨੇ ਪੈਂਦੇ ਨੇ।
ਲੋਕੀ ਜੀ, ਤੁਸੀਂ ਜ਼ਹਿਰ ਪੀ ਰਹੇ ਹੋ।
ਕੀ ਕਹਿ ਰਹੇ ਹੋ?
ਤੁਸੀਂ ਜ਼ਹਿਰ ਪੀ ਰਹੇ ਹੋ।
ਅਸੀਂ ਤਾਂ ਪਾਣੀ ਪੀ ਰਹੇ ਜੀ, ਜ਼ਹਿਰ ਕਿਵੇਂ ਪੀ ਰਹੇ ਹੋ?
ਇਹ ਪੀਓ ਜੀ, ਫੇਰ ਪੀਓ।
ਹਲੋ,
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ, ਵੈਰੀ ਗੁੱਡ ਜੀ। ਤੁਸੀਂ ਅੱਜ ਮਜ਼ਾ ਆ ਗਿਆ ਜੀ।
ਮਜ਼ਾ ਆ ਗਿਆ ਜੀ।
ਅੱਗੇ ਨਾ ਜੀ ਲੋਕ ਬੈਠ ਕੇ ਪਾਣੀ ਪੀਂਦੇ ਸੀਗੇ ਤੇ ਉਹ ਵੀ ਪੈਰਾਂ ਭਾਰ ਬੈਠ ਕੇ ਪਾਣੀ ਪੀਂਦੇ ਸੀਗੇ, ਤੇ ਤੁਸੀਂ ਕਿਵੇਂ ਪੀਤਾ ਜੀ? ਇੱਕੋ ਸਾਰ ਲਾਇਆ, ਜਾਣ ਦੇ ਅੰਦਰ, ਜਾਣ ਦੇ ਅੰਦਰ, ਜਾਣ ਤੁਸੀਂ ਸਾਹ ਤਾਂ ਲਿਆ ਹੀ ਨਹੀਂ ਉਹ 'ਚ।
ਗੱਟ-ਗੱਟ ਕਰਕੇ ਪੀ ਗਏ ਜੀ ਅਸੀਂ ਵੀ। ਤੇ ਫਿਰ ਸਾਹ ਨਾਲ ਕੀ ਹੋਊਗਾ ਜੀ?
ਜਦੋਂ ਸਾਹ ਤੁਸੀਂ ਲਓਗੇ ਫਿਰ ਤੁਹਾਡੇ ਸਰੀਰ ਨੂੰ ਅਹਿਸਾਸ ਤਾਂ ਹੋਣ ਦਿਓ ਵੀ ਉਹਦੇ ਅੰਦਰ ਪਾਣੀ ਆਇਆ, ਉਹਨੂੰ ਮਹਿਸੂਸ ਤਾਂ ਹੋਵੇ ਵੀ ਉਹਨੂੰ ਕੁਝ ਮਿਲਿਆ।
ਮਤਲਬ ਅਸੀਂ ਕਹਿਣ ਦਾ ਮਤਲਬ ਇਹ ਹੈ ਤੁਹਾਡਾ ਵੀ ਅਸੀਂ ਜਿਹੜੀ ਹੈ ਲਾਰ ਹੈਗੀ ਹੈ ਮੂੰਹ ਦੀ, ਉਹ ਰਲਣ ਦਾ ਮੌਕਾ ਨਹੀਂ ਦਿੱਤਾ,
ਨਾ ਲਾਰ ਲੜਨ ਦਾ ਮੌਕਾ ਦਿੱਤਾ, ਨਾ ਤੁਸੀਂ ਜ਼ਬਾਨ ਨੂੰ ਇੱਕ ਸੈਕਿੰਡ ਦਾ ਟਾਈਮ ਦਿੱਤਾ ਵੀ ਉਹ ਦਿਮਾਗ ਤੱਕ ਇੱਕ ਉਹ ਮੈਸੇਜ ਭੇਜ ਸਕੇ ਵੀ ਜਿਹੜਾ ਮੇਰੇ ਸਰੀਰ 'ਚ ਪਾਣੀ ਆ ਉਹਦੇ ਵਿੱਚ ਜਾ ਕੇ ਪਾਣੀ ਰਲੇ ਤਾਂ ਮੇਰੇ ਸਾਰੇ ਰੋਗਾਂ ਨੂੰ ਦੂਰ ਕਰੇ।
ਪਾਣੀ ਨਾਲ ਰੋਗ ਠੀਕ ਜੀ?
ਪਾਣੀ ਦੇ ਨਾਲ ਸਾਰੇ ਰੋਗ ਠੀਕ ਹੋ ਸਕਦੇ ਆ ਔਰ ਪਾਣੀ ਦੇ ਨਾਲ ਹੀ ਰੋਗ ਸ਼ੁਰੂ ਹੁੰਦੇ ਆ।
ਨਹੀਂ, ਫਿਰ ਪਾਣੀ ਪੀਣ ਦਾ ਠੀਕ ਢੰਗ ਕਿਹੜਾ ਜੀ?
ਸਭ ਤੋਂ ਸੌਖਾ ਤਰੀਕਾ ਕੀ ਆ? ਪਹਿਲੀ ਗੱਲ ਜਿਹੜੀ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਇਕੱਲਾ ਪਾਣੀ ਦੇ ਨਾਲ ਅਸੀਂ ਆਪਦਾ ਕੋਲੈਸਟਰੋਲ ਠੀਕ ਕਰ ਸਕਦੇ ਹਾਂ।
ਪਾਣੀ ਦੇ ਨਾਲ?
ਪਾਣੀ ਦੇ ਨਾਲ, ਇਕੱਲੇ ਪਾਣੀ ਦੇ ਨਾਲ ਆਪਾਂ ਆਪਦਾ ਯੂਰਿਕ ਐਸਿਡ ਠੀਕ ਕਰ ਸਕਦੇ ਹਾਂ। ਇਕੱਲੇ ਪਾਣੀ ਦੇ ਨਾਲ ਤੁਸੀਂ ਆਪਦਾ ਫੈਟੀ ਲੀਵਰ ਜਿਹੜੀ ਇਸ਼ੂਜ਼ ਨੇ ਉਹਨੂੰ ਠੀਕ ਕਰ ਸਕਦੇ ਹੋ। ਇਕੱਲੇ ਪਾਣੀ ਦੇ ਨਾਲ ਤੁਸੀਂ ਆਪਦੀ ਤਸੀਰ ਨੂੰ ਬੈਲੈਂਸ ਕਰ ਸਕਦੇ ਹੋ। ਇਕੱਲੇ ਪਾਣੀ ਦੇ ਨਾਲ ਤੁਸੀਂ ਆਪਦੀ ਸਕਿਨ ਇਨਫੈਕਸ਼ਨ ਨੂੰ ਠੀਕ ਕਰ ਸਕਦੇ ਹੋ। ਕੁਝ ਬੰਦੇ ਤੁਸੀਂ ਦੇਖੇ ਹੋਣਗੇ ਬੁੱਝ ਰਹਿੰਦੇ ਆ, ਉਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਸੈੱਟ ਕਰਨ ਵਾਸਤੇ ਪਾਣੀ ਦਾ ਕੰਮ ਆ ਸਕਦਾ। ਪਾਣੀ ਦੇ ਨਾਲ ਤੁਸੀਂ ਆਪਦਾ ਪੇਟ ਸਾਫ਼ ਰੱਖ ਸਕਦੇ ਹੋ। ਪਾਣੀ ਦੇ ਨਾਲ ਜਦੋਂ ਆਪਾਂ ਕਹਿੰਦੇ ਨੇ ਸਾਡਾ ਤਾਂ ਦਿਮਾਗ ਖਰਾਬ ਹੋਇਆ ਪਿਆ, ਦਿਮਾਗ ਨਹੀਂ ਖਰਾਬ, ਤੁਹਾਡਾ ਪਾਣੀ ਖਰਾਬ ਆ। ਜਦੋਂ ਪਾਣੀ ਖਰਾਬ ਆ ਤੁਹਾਡਾ ਪੇਟ ਖਰਾਬ ਆ, ਪੇਟ ਖਰਾਬ ਹੋਣ ਕਰਕੇ ਤੁਹਾਡਾ ਦਿਮਾਗ ਖਰਾਬ ਆ। ਸੋ ਜਦੋਂ ਤੁਹਾਡਾ ਪਾਣੀ ਸਹੀ ਤਰੀਕੇ ਨਾਲ ਪੀਤਾ ਜਾਵੇ, ਪਾਣੀ ਸਹੀ ਤਰੀਕੇ ਦੇ ਨਾਲ ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਆਪਾਂ ਪਾਈਏ ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਵੀ ਸਮੇਂ ਅਨੁਸਾਰ ਠੀਕ ਕੀਤਾ ਜਾ ਸਕਦਾ।
ਓਕੇ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਬਗੈਰ ਦਵਾਈਆਂ ਤੋਂ ਵੀ ਪਾਣੀ ਦੇ ਜ਼ਰੀਏ ਅਸੀਂ ਆਪਣਾ ਇਲਾਜ, ਟਰੀਟਮੈਂਟ ਹੈ ਜਿਹੜਾ ਉਹ ਕਰ ਸਕਦੇ ਹਾਂ ਵੱਖੋ ਵੱਖ ਰੋਗਾਂ ਦਾ,
ਮੈਂ ਕਹਿੰਦਾ ਜੀ ਤੁਸੀਂ ਇੱਕ ਚੀਜ਼ ਦੇਖੀ ਹੋਊਗੀ ਅੱਜ ਦੇ ਸਮੇਂ ਦੇ ਵਿੱਚ, ਇੱਕ ਪਾਣੀ ਦੀ ਬੋਤਲ ਲਈ ਉਹ 'ਚ ਬਹੁਤ ਸਾਰੀਆਂ ਚੀਜ਼ਾਂ ਪਾਤੀਆਂ, ਖੀਰਾ ਵੀ ਪਾਤਾ, ਚੁਕੰਦਰ ਵੀ ਪਾਤੀ, ਆਹ ਵੀ ਪਾਤਾ, ਸਾਰਾ ਕੁਛ ਪਾਤਾ ਜੀ, ਐਲਕਲਾਈਨ ਬਣਾ ਕੇ ਜੀ ਇਹਨੂੰ ਪੀਓ ਪਾਣੀ।
ਐਲਕਲਾਈਨ ਬਣਾਉਣ ਵਾਸਤੇ।
ਪਰ ਉਹਦੇ 'ਚ ਸੋਚਣ ਵਾਲੀ ਗੱਲ ਇਹ ਆ, ਤੁਸੀਂ ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾਤੀਆਂ, ਕੀ ਇੱਕ ਚੀਜ਼ ਦੂਜੀ ਚੀਜ਼ ਨਾਲ ਰਲਦੀ ਆ?
ਤੁਸੀਂ ਮਿਰਚ ਨੂੰ ਤੇ ਚੁਕੰਦਰ ਨੂੰ ਇਕੱਠਾ ਕਰੀ ਜਾਂਦੇ ਹੋ ਕਿ ਉਹ ਆਪਸ 'ਚ ਰਲਦੇ ਨੇ? ਕਿਤੇ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚ ਕੋਈ ਐਸਿਡ ਤਾਂ ਨਹੀਂ ਪੈਦਾ ਹੋ ਰਿਹਾ ਜਿਹੜਾ ਅੰਦਰ ਜਾ ਕੇ, ਜਿਹੜਾ ਤਾਂ ਤੁਸੀਂ ਸੋਚਿਆ ਸੀ ਡੀਟੌਕਸ ਵਾਟਰ ਤੇ ਬਣ ਜੇ ਅੰਦਰ ਜਾ ਕੇ ਜ਼ਹਿਰ ਵਾਟਰ, ਯੂਰਿਕ ਐਸਿਡ ਹੋਰ ਵਧਾਉਣ ਲੱਗ ਜਾਵੇ, ਅੱਖਾਂ ਦੇ ਵਿੱਚ ਲਾਲੀ ਰਹਿਣ ਲੱਗ ਜਾਵੇ, ਗੱਲ੍ਹਾਂ ਤੋਂ ਜਿਹੜੀ ਲਾਲੀ ਆ ਉੱਡ ਕੇ ਅੱਖਾਂ 'ਚ ਆ ਜਾਵੇ, ਕੰਨਾਂ ਦੇ ਵਿੱਚੋਂ ਪੜਪੜੀ ਵਰਗਾ ਸੇਕ ਆਉਣ ਲੱਗ ਜਾਵੇ।
ਜੀ ਜੀ। ਹੂੰ ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਬੈਲੈਂਸ ਦੇ ਨਾਲ ਜਦੋਂ ਤੁਸੀਂ ਪੀਣਾ ਸ਼ੁਰੂ ਕਰਦੇ ਹੋ ਤੇ ਮੈਂ ਕਹਿੰਦਾ ਜਿੰਨੇ ਰੋਗ ਨੇ ਉਹਨਾਂ ਸਾਰੇ ਰੋਗਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਆ।
ਹੂੰ
ਸ਼ਰਤ ਇੱਕ ਚੀਜ਼ ਦੀ ਹੋਰ ਹੈ, ਉਹਦੇ ਨਾਲ ਆਪਦਾ ਖਾਣ ਪਾਣ ਵੀ ਸੁਧਾਰਨਾ ਪਏਗਾ।
ਹੂੰ
ਐਦਾਂ ਨਹੀਂ ਹੋ ਸਕਦਾ ਵੀ ਤੁਸੀਂ ਬਾਕੀ ਜੋ ਮਰਜ਼ੀ ਖਾਈ ਪੀ ਚੱਲੋ ਤੇ ਮੁੜ ਕੇ ਕਹੋ ਜੀ ਅਸੀਂ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਤੱਕ ਪੀਂਦੇ ਹਾਂ ਤੇ ਅਸੀਂ ਬਿਲਕੁਲ ਠੀਕ ਹੋ ਗਏ।
ਹੂੰ ਹੂੰ ਹੂੰ
ਇਹ ਗੱਲ ਮੈਂ ਆਪ ਕਹਿੰਦਾ, ਜੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਪੀਂਦੇ ਹੋ ਪਰ ਨਾਲ ਖਾਣ ਪਾਣ ਠੀਕ ਰੱਖਦੇ ਹੋ, ਤੁਹਾਡੀਆਂ ਰਿਪੋਰਟਸ ਅਸੀਂ ਆਹ ਸਾਰੀਆਂ ਰਿਪੋਰਟਸ ਤੁਹਾਡੇ ਮੂਹਰੇ ਪਈਆਂ।
ਹੂੰ ਇੰਨੀਆਂ ਸਾਰੀਆਂ ਰਿਪੋਰਟਾਂ ਪਈਆਂ।
ਇਹ 45 ਦਿਨ ਦੇ ਵਿੱਚ ਵਿੱਚ ਲੋਕਾਂ ਦੀ ਰਿਪੋਰਟਸ ਦੇ ਵਿੱਚ ਫਰਕ ਆਉਂਦਾ ਦੇਖਿਆ ਜੀ ਅਸੀਂ।
ਓਕੇ।
ਫੈਟੀ ਲੀਵਰ ਗ੍ਰੇਡ 3 45 ਦਿਨ ਬਾਅਦ ਚੈੱਕ ਕਰਾਇਆ ਗ੍ਰੇਡ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ।
ਕਾਹਦੇ ਨਾਲ ਜੀ?
ਯੂਰਿਕ ਐਸਿਡ ਅਸੀਂ ਇਹਦੇ ਨਾਲ ਠੀਕ ਹੁੰਦਾ ਦੇਖਿਆ। ਇਹਦੇ ਚ ਯੂਰਿਕ ਐਸਿਡ ਦੀ, ਕੋਲੇਸਟ੍ਰੋਲ ਦੀ, IgE skin infection ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਮਹਾਰਾਜਾ ਸ਼ਾਹੀ ਸ਼ਰਬਤ ਨਾਲ ਠੀਕ ਹੁੰਦੀ ਦੇਖੀ ਹੈ।
ਅੱਛਾ।
ਸੋ ਉਹਦਾ ਕੰਮ ਕੀ ਆ? ਸਾਰਾ ਤੁਹਾਡੇ ਲੀਵਰ ਤੇ ਜਿਹੜਾ ਤੁਹਾਡੇ ਸਰੀਰ 'ਚ ਪਾਣੀ ਆ, ਜਿਹੜਾ ਤੁਹਾਡੇ ਸਰੀਰ ਦੇ ਵਿੱਚ ਖੂਨ ਆ, ਜਿਹੜਾ ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਕਹਿ ਲਓ ਗੁੱਡ ਬੈਕਟੀਰੀਆਜ਼ ਨੇ, ਉਹਨਾਂ ਨੂੰ ਇੱਕ ਪੁਸ਼ ਦੇਣਾ, ਇੱਕ ਗੁੱਡ ਵਾਈਬਸ ਜਿਵੇਂ ਕਹਿ ਲਓ ਵੀ ਗੁੱਡ ਬੈਕਟੀਰੀਆ ਨੂੰ ਪ੍ਰੋਡਿਊਸ ਹੋਰ ਕਰਨਾ ਤੇ ਜਿੰਨਾ ਬੈਡ ਬੈਕਟੀਰੀਆ ਵਾ ਉਹਨੂੰ ਆਪਦੀ ਬਾਡੀ ਦੇ ਵਿੱਚੋਂ ਬਾਹਰ ਕੱਢਣਾ। ਜਦੋਂ ਇਹ ਚੀਜ਼ ਹੋ ਜਾਂਦੀ ਹੈ ਤੁਹਾਡਾ ਬਿਲਕੁਲ ਸੈੱਟ ਹੋ।
ਪਰ ਤੁਸੀਂ ਤਾਂ ਕਹਿ ਰਹੇ ਹੋ ਵੀ ਪਾਣੀ ਦੇ ਨਾਲ ਹੀ ਸਾਰੀਆਂ ਚੀਜ਼ਾਂ ਸੈੱਟ ਹੋਣਗੀਆਂ, ਪਾਣੀ ਦੇ ਨਾਲ ਕਿਵੇਂ ਸੈੱਟ ਹੋ ਸਕਦੀਆਂ ਨੇ ਜੀ?
ਤੁਸੀਂ ਗੱਲ ਸੁਣੋ ਪਹਿਲਾਂ ਪੂਰੀ।
ਹਾਂਜੀ।
ਜਿਹੜਾ ਪਾਣੀ ਆ, ਪਾਣੀ ਦੇ ਅੰਦਰ ਸਭ ਤੋਂ ਖੂਬਸੂਰਤ ਚੀਜ਼ ਕੀ ਆ? ਤੁਸੀਂ ਕੋਈ ਵੀ ਚੀਜ਼ ਪਾਣੀ ਦੇ ਵਿੱਚ ਪਾ ਕੇ ਉਬਾਲਾ ਦੇ ਦਿਓ ਤੇ ਪਾਣੀ ਦੇ ਅੰਦਰ ਤਾਕਤ ਆ, ਉਹਦੇ ਗੁਣ ਆਪਦੇ ਅੰਦਰ ਸੋਚ ਲੂਗਾ।
ਠੀਕ ਹੈ।
ਤੁਸੀਂ ਪਾਣੀ ਦੇ ਅੰਦਰ ਨੂਣ ਮਿਕਸ ਕਰ ਦਿਓ, ਨੂਣ ਗਾਇਬ ਹੋ ਜਾਊਗਾ, ਪਾਣੀ ਨਮਕੀਨ ਹੋ ਜਾਊਗਾ।
ਠੀਕ।
ਪਾਣੀ ਦੇ ਅੰਦਰ ਮਿੱਠਾ ਮਿਕਸ ਕਰ ਦਿਓ, ਪਾਣੀ ਮਿੱਠਾ ਹੋ ਜਾਊਗਾ, ਸ਼ੂਗਰ ਖਤਮ ਹੋ ਜਾਊਗੀ। ਉਹਦੇ ਅੰਦਰ ਜਿਹੜੇ ਕ੍ਰਿਸਟਲ ਦਿਖਦੇ ਹੋਣਗੇ ਉਹ ਖਤਮ, ਡਿਸੋਲਵ ਹੋ ਜਾਣਗੇ, ਚੀਨੀ ਖਤਮ ਹੋ ਜਾਊਗੀ, ਪਰ ਪਾਣੀ ਮਿਠਾਸ ਲੈ ਜਾਊਗਾ।
ਚੀਨੀ ਖਤਮ ਹੋ ਜੂਗੀ।
ਸੋ ਪਾਣੀ ਦੀ ਬਹੁਤ ਸੁੰਦਰ ਤਾਕਤ ਆ। ਔਰ ਉਸ ਤੋਂ ਵੀ ਜਿਹੜੀ ਵੱਡੀ ਤਾਕਤ ਕੁਦਰਤ ਨੇ ਇਨਸਾਨ ਦੇ ਅੰਦਰ ਬਖਸ਼ੀ ਆ, ਪਾਣੀ ਸਰੀਰ ਦੇ ਅੰਦਰ।
ਹੂੰ ਜੀ।
ਇਹ ਯੂਨੀਵਰਸ ਨਾਲ ਜਿਹੜਾ ਵੱਡਾ ਅਕਾਲ ਪੁਰਖ ਆ ਜਾਂ ਜਿਹੜੀ ਪੂਰੀ ਕਾਇਨਾਤ ਆ, ਇਹ ਉਹਦੇ ਕੁਝ ਲਾਜ਼ ਨੇ। ਜਿਹੜਾ ਤੁਹਾਡਾ ਪਾਣੀ ਆ, ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਜਿਹੜੇ ਫੋਰਨ ਕੰਟਰੀ ਦੇ ਵਿੱਚ ਲੋਕ ਰਹਿੰਦੇ ਨੇ, ਉਹ ਇੰਡੀਆ ਤੋਂ ਜਾਂਦੇ ਨੇ, ਇੱਥੇ ਆਪਦਾ ਵਧੀਆ ਆਰਾਮ ਨਾਲ ਘਰ ਦਾ ਪਾਣੀ ਪੀਂਦੇ ਸੀਗੇ, ਟਿਊਬਵੈੱਲ ਦਾ ਪਾਣੀ ਪੀਂਦੇ ਸੀਗੇ, ਕੋਈ ਦਿੱਕਤ ਨਹੀਂ ਆਈ, ਕੋਈ ਸਮੱਸਿਆ ਨਹੀਂ ਆਈ, ਕੋਈ ਕਬਜ਼ ਨਹੀਂ ਹੋਈ। ਜਦੋਂ ਉੱਥੇ ਜਾ ਕੇ ਬੈਠ ਗਏ ਤੇ ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਸ਼ੁਰੂ ਕੀਤਾ ਜੀ ਪਾਣੀ ਬੋਤਲਾਂ ਵਾਲਾ, ਵੀ ਬਾਜ਼ਾਰ ਜਾਣਾ, ਉੱਥੋਂ ਬੋਤਲਾਂ ਲੈ ਕੇ ਆਉਣੀ, ਐਲਕਲਾਈਨ ਵਾਟਰ pH 9 ਵਾਲੀ, ਉਹ ਪਾਣੀ ਪੀਣਾ। ਜਿੰਨਾ ਚਿਰ ਤਾਂ ਉਹ ਇੱਕ ਪੈਕ ਚੱਲਿਆ 12-24 ਬੋਤਲਾਂ ਦਾ, ਓਨਾ ਚਿਰ ਤਾਂ ਉਹਨਾਂ ਦਾ ਪੇਟ ਵੀ ਸਾਫ਼ ਰਿਹਾ, ਸਾਰਾ ਕੁਝ ਠੀਕ ਰਿਹਾ। ਤੁਸੀਂ ਇਹ ਗੱਲ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਓ ਜਿਹੜੇ ਬੰਦੇ ਦੇਖ ਰਹੇ ਨੇ ਇਸ ਵਕਤ, ਵੀ ਜਿੱਦਾਂ ਹੀ ਤੁਸੀਂ ਪਾਣੀ ਆਪਦਾ ਟੂਟੀ ਵਾਲਾ ਸ਼ੁਰੂ ਕਰਤਾ ਤੇ ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਸਕਿਨ ਇਨਫੈਕਸ਼ਨ ਦੀ, ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਡਿਸੀਜਨ ਮੇਕਿੰਗ ਦੇ ਵਿੱਚ, ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਤੁਹਾਡੇ ਪੇਟ ਦੀ ਗੜਬੜ ਤਾਂ ਨਹੀਂ ਸ਼ੁਰੂ ਹੋਣ ਲੱਗ ਗਈ, ਦਿੱਕਤ ਤਾਂ ਨਹੀਂ ਆ ਗਈ ਤੁਹਾਡੀ ਸਾਰੀ ਗ੍ਰਸਤੀ ਜੀਵਨ ਨੂੰ ਜਿਹੜੀ ਚੀਜ਼ ਦੇ ਨਾਲ ਤੁਸੀਂ ਆਪਦੀ ਪੂਰੇ ਸਰੀਰ ਦੀ ਜਿਵੇਂ ਆਪਾਂ ਕਹਿ ਸਕਦੇ ਡਰਾਈਵਿੰਗ ਫੋਰਸ ਆ ਜਿਹੜੀ, ਉਹਦੇ 'ਚ ਕੋਈ ਕਮੀ ਤਾਂ ਨਹੀਂ ਆਉਣ ਲੱਗ ਗਈ।
ਓਕੇ, ਮਤਲਬ ਪਾਣੀ ਦਾ ਐਡਾ ਵੱਡਾ ਮਹੱਤਵ ਹੈ।
ਸਾਰਾ ਖੇਡ ਪਾਣੀ ਜੇ ਤੁਹਾਡਾ ਖਰਾਬ ਆ ਤਾਂ 80% ਰੋਗ ਤੁਹਾਡਾ ਪੇਟ ਸਾਂਭਦਾ। ਔਰ ਪੇਟ ਦੇ ਵਿੱਚ ਪਾਣੀ ਨੇ ਜਦੋਂ ਜਾਣਾ, ਪਾਣੀ ਨੇ ਸਭ ਤੋਂ ਪਹਿਲਾਂ ਮੂੰਹ ਚੋਂ ਨਿਕਲ ਕੇ ਲਾਵਾ ਇਕੱਠਾ ਕਰਕੇ ਜਾਣਾ ਹੀ ਪੇਟ 'ਚ। ਹੁਣ ਪੇਟ ਦੇ ਵਿੱਚ 75% ਜਿਹੜਾ ਪਾਣੀ ਪਾਇਆ ਉਹ ਵੀ ਖਰਾਬ, ਤੁਸੀਂ ਨਹੀਂ ਸਹੀ ਪਾਣੀ ਪਾਇਆ। ਦੂਸਰੀ ਗੱਲ, ਜਿਹੜਾ ਉਹ ਪੇਟ ਦੇ ਵਿੱਚ ਪਾਣੀ ਚਲਾ ਗਿਆ, ਤੁਸੀਂ ਰੋਗ ਆਪ ਮਤਲਬ ਕਹਿ ਲਓ ਵੀ ਇੱਕ ਗਲਾਸ ਦੇ ਵਿੱਚ ਰੋਗ ਪਾਏ ਤੇ ਪੀ ਲਏ। ਜਦੋਂ ਰੋਗ ਪੀ ਲਏ ਤਾਂ ਜਿਹੜਾ 80% ਰੋਗ ਇੱਥੋਂ ਪੈਦਾ ਹੋ ਸਕਦੇ ਨੇ, ਜਿਹਦੇ ਵਿੱਚ ਤੁਸੀਂ ਡਿਪਰੈਸ਼ਨ ਕਹਿ ਲਓ, ਯੂਰਿਕ ਐਸਿਡ ਕਹਿ ਲਓ, ਸਕਿਨ ਇਨਫੈਕਸ਼ਨ ਕਹਿ ਲਓ, ਫੈਟੀ ਲੀਵਰ ਕਹਿ ਲਓ, ਕੋਲੇਸਟ੍ਰੋਲ ਦੀ ਦਿੱਕਤ ਕਹਿ ਲਓ।
ਜੀ ਜੀ
ਅੱਜ ਦੇ ਸਮੇਂ ਦੇ ਵਿੱਚ ਮੈਂ ਔਨ ਕੈਮਰਾ ਇਹ ਗੱਲ ਕਹਿਣ ਨੂੰ ਰਾਜੀ ਹਾਂ ਤੁਹਾਡੇ ਸਾਹਮਣੇ ਵੀ ਜਿੰਨੇ ਲੋਕਾਂ ਨਾਲ ਅਸੀਂ ਅੱਜ ਤੱਕ ਵਰਤੇ ਹਾਂ, 50% ਤੋਂ ਜ਼ਿਆਦਾ ਲੋਕਾਂ ਨੂੰ ਮਾਨਸਿਕ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਨਾਲ ਪੇਟ ਦੀਆਂ ਸਮੱਸਿਆਵਾਂ।
ਜੀ,
ਸੋ ਉਸੇ ਤਰ੍ਹਾਂ ਹੁਣ ਜਦੋਂ ਆਪਾਂ ਪਾਣੀ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਐਡ ਕੀਤੀਆਂ ਨੇ, ਇਹ
ਇਹ ਕੀ ਕਰਨਗੇ ਜੀ?
ਰੋਗਾਂ ਨੂੰ ਵੀ ਠੀਕ ਕਰਨਗੇ, ਤੁਹਾਡੇ ਕੋਲੇਸਟ੍ਰੋਲ ਨੂੰ ਠੀਕ ਕਰਨਗੇ।
ਅੱਛਾ,
ਆਹ ਥੱਲੇ ਬਕਾਇਦਾ ਅਸੀਂ ਲਿਖ ਕੇ ਲਾਇਆ ਹੋਇਆ ਕਿਹੜੀ ਚੀਜ਼ ਦੇ ਕੀ ਫਾਇਦੇ ਨੇ।
ਓਕੇ।
ਤੁਸੀਂ
ਅੱਛਾ, ਤੇ ਫਿਰ ਇਹਦੇ ਚੁਕੰਦਰ ਵਾਲੇ ਪਾਣੀ ਦੇ ਕੀ ਫਾਇਦੇ ਨੇ ਜੀ?
ਜਿਹੜਾ ਚੁਕੰਦਰ ਵਾਲਾ ਪਾਣੀ ਆ ਤੁਹਾਡੇ ਲੀਵਰ ਵਾਸਤੇ, ਤੁਹਾਡੀ ਸਕਿਨ ਇਨਫੈਕਸ਼ਨ ਵਾਸਤੇ, ਔਰ ਜਿੰਨਾ ਲੋਕਾਂ ਨੂੰ ਦਿੱਕਤ ਆਉਂਦੀ ਆ ਗ੍ਰਸਤੀ ਜੀਵਨ ਦੇ ਵਿੱਚ, ਉਹਨਾਂ ਲੋਕਾਂ ਵਾਸਤੇ ਤੁਸੀਂ ਚੁਕੰਦਰ ਵਾਲਾ ਪਾਣੀ ਪੀਓ ਤੇ ਨਾਲ ਇੱਕ ਅਨਾਰ ਦਿਨ ਦੇ ਵਿੱਚ ਖਾਣਾ ਸ਼ੁਰੂ ਕਰ ਦਿਓ, ਤੇ ਤੁਸੀਂ ਆਪ ਪ੍ਰੈਕਟੀਕਲ ਦੇਖ ਸਕਦੇ ਹੋ ਵੀ ਕਿੰਨੇ ਫਾਇਦੇ ਇਹਦੇ ਨਾਲ ਨਿਕਲਦੇ ਆ, ਕਿਉਂਕਿ ਇਹਦੇ ਅੰਦਰ ਇੱਕ ਨਾਈਟ੍ਰੇਟ ਕਰਕੇ ਪਦਾਰਥ ਪਾਇਆ ਜਾਂਦਾ ਜੋ ਕਿ ਆਪਣੀ ਗ੍ਰਸਤੀ ਜੀਵਨ ਨੂੰ ਬੂਸਟ ਕਰਨ ਦੇ ਵਿੱਚ ਮਦਦ ਕਰਦਾ ਹੈ।
ਜੀ ਜੀ ਜੀ, ਠੀਕ ਹੈ ਜੀ ਜੀ।
ਬਿਲਕੁਲ।
ਅੱਛਾ, ਤੁਸੀਂ ਮਿਰਚਾਂ 'ਚ ਵੀ ਪਾਣੀ ਪਾ ਕੇ ਰੱਖਿਆ ਜਾਂ ਪਾਣੀ 'ਚ ਮਿਰਚਾਂ ਪਾਈਆਂ ਨੇ?
ਫਾਰੂਕੀ ਜੀ, ਕਿਸ ਤਰ੍ਹਾਂ ਦਾ ਲੱਗੂਗਾ ਵੀ ਜਿਹੜਾ ਮਿਰਚਾਂ ਵਾਲਾ ਪਾਣੀ ਆ, ਜਿਹੜਾ ਆਹ ਪਿਆ ਵਾ ਮਿਰਚਾਂ ਵਾਲਾ ਪਾਣੀ, ਇਹ ਤੁਹਾਡੀ ਨਿਗਾਹ ਵਾਸਤੇ ਚੰਗਾ ਜੀ?
ਅੱਛਾ, ਕੀ ਫਾਇਦੇ ਹੋਣ ਵਾਲੇ ਨੇ?
ਕਿਸ ਤਰ੍ਹਾਂ ਦਾ ਲੱਗੂਗਾ ਵੀ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਦਰਦਾਂ ਨੂੰ ਇਹ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਡਿਪਰੈਸ਼ਨ ਨੂੰ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਹੇਅਰ health ਨੂੰ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਜਿਹੜੇ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਆ ਉਹਨਾਂ ਲੋਕਾਂ ਵਾਸਤੇ ਪਾਣੀ ਫਾਇਦੇਮੰਦ ਆ।
ਅੱਛਾ, ਅੱਛਾ ਜੀ ਜੀ।
ਬਿਲਕੁਲ।
ਨਾਲੋਂ ਨਾਲ ਨਿੰਬੂ ਵਾਲਾ ਵੀ ਰੱਖਿਆ ਜੀ ਤੁਸੀਂ?
ਜਿਹੜਾ ਨਿੰਬੂ ਵਾਲਾ ਪਾਣੀ ਆ, ਇਹਨੂੰ ਐਸਿਡਿਕ ਵਾਟਰ ਵੀ ਕਹਿ ਸਕਦੇ ਆ। ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਆ ਵੀ ਇਹ ਤੁਹਾਡਾ ਜਿਹੜਾ healthy ਹਾਰਟ ਆ ਉਹਨੂੰ ਵੀ ਸਪੋਰਟ ਕਰਦਾ ਵਾ, ਇਮਿਊਨਿਟੀ ਨੂੰ ਬੂਸਟ ਕਰਦਾ ਵਾ, weight management, ਜਿਹੜੇ ਲੋਕਾਂ ਨੂੰ weight management ਦਾ ਸ਼ੌਂਕ ਹੁੰਦਾ ਆ ਉਹਦੇ ਵਿੱਚ ਵੀ ਮਦਦ ਕਰਦਾ ਆ, ਡਾਈਜੈਸ਼ਨ ਵਾਸਤੇ ਚੰਗਾ ਵਾ, ਸਕਿਨ ਵਾਸਤੇ ਚੰਗਾ ਵਾ, ਕੈਂਸਰ ਦੇ ਰੋਗਾਂ ਨੂੰ ਵੀ ਠੀਕ ਕਰਨ 'ਚ ਮਦਦ ਕਰਦਾ, ਕਿਡਨੀ ਦੇ ਜਿਹੜੇ ਸਟੋਨ ਲੋਕਾਂ ਨੂੰ ਹੋ ਜਾਂਦੇ ਆ ਉਹਨੂੰ ਵੀ ਠੀਕ ਕਰਨ ਦੇ ਵਿੱਚ ਮਦਦ ਕਰਦਾ ਆ। ਤੇ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਦੇਖਿਆ ਹੋਊਗਾ ਵੀ ਵਾਲਾਂ ਦੇ ਵਿੱਚ ਸਿੱਕਰੀ ਆਉਣੀ ਸ਼ੁਰੂ ਹੋ ਜਾਂਦੀ ਆ, ਤਾਂ ਇਹ ਲਿਵਰ ਦੇ ਵਿੱਚ ਜਿਹੜੇ ਸਿੱਕਰੀ ਵਾਲੇ ਪਦਾਰਥ ਬਣਦੇ ਉਹਨਾਂ ਨੂੰ ਵੀ ਠੀਕ ਕਰਨ ਦੇ ਵਿੱਚ ਮਦਦ ਕਰਦਾ ਆ।
ਜੀ ਜੀ, ਹਾਂਜੀ ਹਾਂਜੀ, Okay okay. ਅੱਛਾ, ਤੁਸੀਂ ਅਦਰਕ ਵੀ ਨਾਲ ਰੱਖਿਆ ਜੀ?
ਜਿਹੜਾ ਅਦਰਕ ਆ, ਇਹਦਾ ਸਭ ਤੋਂ ਸੋਹਣਾ ਗੁਣ ਇਹ ਹੈ ਫਾਰੂਕੀ ਜੀ ਤੁਹਾਡੀ ਡਾਈਜੈਸ਼ਨ ਤੇ ਜਿਹੜੇ ਸਰੀਰ ਦੇ ਉੱਤੇ ਫੁਲਾਵਟ ਆ, ਜਿਹੜੀਆਂ ਤੁਹਾਡੀਆਂ ਨਾੜਾਂ ਦੇ ਵਿੱਚ ਜਮੀ ਹੋਈ ਕਹਿ ਲਓ ਨਮੀ ਆ, ਜਿਹੜੇ ਲੋਕਾਂ ਦਾ ਸ਼ੂਗਰ ਵੱਧਦੀ ਆ, ਜਿਹੜੇ ਲੋਕਾਂ ਦਾ ਵਜ਼ਨ ਨਹੀਂ ਘਟਦਾ, ਉਹਨਾਂ ਲੋਕਾਂ ਵਾਸਤੇ ਰਾਮਬਾਣ ਪਾਣੀ ਆ।
ਹੂੰ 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 ਅੱਛਾ, ਮਤਲਬ ਤੁਸੀਂ ਇਹ
ਬਿਲਕੁਲ। ਔਰ ਇੱਕ ਤੁਸੀਂ ਅੱਜ ਕੱਲ੍ਹ ਹੋਰ ਦੇਖਿਆ ਹੋਊਗਾ, ਦਹੀਂ ਮਿਲਦਾ ਜੀ ਪ੍ਰੋਬਾਇਓਟਿਕਸ ਲਿਖ ਕੇ।
ਹੂੰ ਹੂੰ
ਤੁਸੀਂ ਆਹ ਵਾਲਾ ਪਾਣੀ ਪੀਣਾ ਸ਼ੁਰੂ ਕਰੋ ਨਾ।
ਜੀ ਜੀ ਜੀ
ਆਪਣੇ ਕੁਦਰਤ ਨੇ ਆਪਾਂ ਨੂੰ ਜਿੰਜਰ ਦੇ ਵਿੱਚ, ਅਦਰਕ ਦੇ ਵਿੱਚ ਇੰਨੇ ਤੱਤ ਬਖਸ਼ੇ ਨੇ।
ਹੂੰ ਹੂੰ ਜੀ ਜੀ ਜੀ।
ਸੋ ਆਪਾਂ ਇਹਨੂੰ ਪਾਣੀ ਨੂੰ ਪੀਣਾ ਸ਼ੁਰੂ ਕਰੀਏ।
ਤੇ ਉਹ ਜ਼ੀਰਾ ਵੀ ਰੱਖਿਆ ਤੁਸੀਂ, ਜ਼ੀਰੇ ਵਾਲਾ ਪਾਣੀ?
ਜਿਹੜਾ ਉਹ ਜੀਰਾ ਆ, ਇਹਦੇ ਵਿੱਚ ਤੁਸੀਂ ਅਜਵਾਇਣ ਵੀ ਐਡ ਕਰ ਸਕਦੇ ਹੋ, ਸੌਂਫ ਵੀ ਐਡ ਕਰ ਸਕਦੇ ਹੋ।
ਹੂੰ ਅੱਛਾ।
ਇਹ ਅਸੀਂ ਪਾਇਆ ਹੋਇਆ ਵਾ। ਇਹਦਾ ਸਭ ਤੋਂ ਵੱਡਾ ਜਿਹੜਾ ਸੁੱਖ ਆ, ਕਿਸੇ ਇਨਸਾਨ ਦੇ ਸਰੀਰ ਦੇ ਅੰਦਰ ਬੈ ਬਹੁਤ ਜ਼ਿਆਦਾ ਹੋਵੇ, ਅੱਗੇ ਆਪਣੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਥੋੜ੍ਹੀ ਅਜਵਾਇਣ, ਥੋੜ੍ਹੀ ਜੀਰਾ, ਥੋੜ੍ਹੀ ਸੌਂਫ, ਜਦੋਂ ਰੋਟੀ ਖਾਣੀ ਤੇ ਥੋੜ੍ਹੀ ਕਾਲੀ ਮਿਰਚ, ਉਹਨੂੰ ਐਂ ਚੱਟ ਕੇ ਖਾ ਲੈਣਾ, ਹੈ ਨਾ ਜੀ।
ਹੂੰ ਹਾਂਜੀ ਹਾਂ।
ਉਦੋਂ ਬਾਅਦ ਚਿੱਥੀ ਜਾਣਾ, ਚਿੱਥੀ ਜਾਣਾ, ਚਿੱਥੀ ਜਾਣਾ, ਨਾਲ ਸੈਰ 'ਤੇ ਚਲੇ ਜਾਣਾ।
ਹੂੰ ਠੀਕ ਹੈ।
ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੁੰਦਾ, ਇਹ ਤੁਹਾਡੀ ਜਿਹੜੀ ਮੈਟਾਬੋਲਿਜ਼ਮ ਆ ਉਹਨੂੰ ਬੂਸਟ ਕਰਦਾ ਆ, ਡਾਈਜੈਸ਼ਨ ਨੂੰ ਇੰਪਰੂਵ ਕਰਦਾ ਆ।
ਹੂੰ
ਔਰ ਸਭ ਤੋਂ ਜਿਹੜਾ ਮਤਲਬ ਆਪਾਂ ਕਹਿ ਲਓ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਦੁਨੀਆ ਦੇ ਵਿੱਚ ਮੰਨੀ ਗੱਲ ਹੈ ਵੀ ਅਗਰ ਪੇਟ ਸਾਫ਼ ਤਾਂ ਰੋਗ ਦੂਰ ਨੇ।
ਹੂੰ ਕਿੰਗ ਆਫ ਕਿਚਨ ਵੀ ਕਹਿੰਦੇ ਨੇ ਇਹਨੂੰ।
ਕਿਚਨ ਕਿੰਗ ਵੀ ਕਹਿ ਦਿੰਦੇ ਆ, ਕਿੰਗ ਆਫ ਕਿਚਨ ਵੀ ਕਹਿ ਦਿੰਦੇ ਆ।
ਹੂੰ ਹੂੰ
ਸੋ ਉਹਦਾ ਮਤਲਬ ਹੀ ਇਹ ਆ ਵੀ ਜਦੋਂ ਤੁਸੀਂ ਰਾਜਮਾ ਬਣਾਉਣੇ ਆ, ਛੋਲੇ ਬਣਾਉਣੇ ਆ, ਤੁਸੀਂ ਦੇਖਿਆ ਹੋਊਗਾ ਆਪਣੀਆਂ ਮਾਤਾਵਾਂ ਵਿੱਚ ਦਾਲਚੀਨੀ ਵੀ ਬਹੁਤ ਪਾਉਂਦੀਆਂ ਨੇ।
ਹੂੰ ਹੂੰ
ਕਿਉਂ ਪਾਉਂਦੀਆਂ ਨੇ? ਕਿਉਂਕਿ ਜਿਹੜੀ ਬੈ ਆ ਉਹਨੂੰ ਬੈਲੈਂਸ ਕਰਨਾ। ਔਰ ਬੈ ਜਦੋਂ ਤੁਹਾਡੇ ਸਰੀਰ 'ਚ ਵਧੂਗੀ, ਬੈ ਕਦੋਂ ਵੱਧਦੀ? ਜਦੋਂ ਪ੍ਰੋਟੀਨ ਤੁਹਾਡੇ ਸਰੀਰ 'ਚ ਜ਼ਿਆਦਾ ਜਾਂਦਾ ਆ। ਔਰ ਜਿਹੜਾ ਪ੍ਰੋਟੀਨ ਤੁਹਾਡੇ ਸਰੀਰ 'ਚ ਪਚੂਗਾ ਨਹੀਂ, ਉਹ ਤੁਹਾਡਾ ਅੱਗੇ ਜਾ ਕੇ ਯੂਰਿਕ ਐਸਿਡ ਵਧਾ ਦੂਗਾ।
ਜੀ।
ਸੋ ਇਹ ਸਾਰੇ ਪਾਣੀ ਤੁਹਾਡੇ ਰੋਗਾਂ ਨੂੰ ਹੈਲਪ ਕਰ ਸਕਦੇ ਆ
ਅੱਛਾ, ਫਿਰ ਪੀਣਾ। ਜੀ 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 ਜੀ।
ਰਿਕਵਰੀ ਦੇ ਵਿੱਚ।
ਅੱਛਾ, ਪੀਣਾ ਕਿਸ ਵੇਲੇ ਜੀ?
ਮੈਂ ਕਹਿੰਦਾ ਜੀ ਤੁਸੀਂ ਸਿਰਫ ਸਵੇਰੇ ਉੱਠ ਕੇ ਇਹਨੂੰ ਬਣਾ ਲਓ, ਕੋਈ ਰਾਤ ਨੂੰ ਨਹੀਂ ਭਿਉਣਾ, ਕੋਈ ਪਰਸੋਂ ਨਹੀਂ ਭਿਉਣਾ, ਕੋਈ 72 ਘੰਟੇ ਨਹੀਂ, ਕੋਈ 48 ਘੰਟੇ ਨਹੀਂ, ਸਵੇਰੇ ਬਣਾਓ, ਸਾਰਾ ਦਿਨ ਇਹ 'ਚ ਇਹੀ ਬੋਤਲ 'ਚ ਪਾਣੀ ਪੀ ਚੱਲੋ ਬਸ, ਇਹੀ ਬੋਤਲ 'ਚ ਪਾਣੀ ਪੀ ਚੱਲੋ, 1-1 ਲੀਟਰ
ਹੂੰ ਇਹਦੇ ਵਿੱਚ ਹੀ ਸਿਪ ਸਿਪ ਕਰਕੇ। ਤੁਸੀਂ ਤਾਂ ਮੈਨੂੰ ਟੋਕਿਆ ਸੀ ਵੀ ਸਿਪ ਸਿਪ ਕਰਕੇ ਪੀਣਾ, ਸਿਪ ਸਿਪ ਕਰਕੇ ਪੀਣਾ।
ਸਿਪ ਸਿਪ ਕਰਕੇ ਪਾਣੀ ਪੀਣਾ। ਤੁਸੀਂ ਜਿੰਨੀ ਸਿਪ ਲਈ, ਨਾਰਮਲ ਪਾਣੀ ਵੀ ਸਿਪ ਸਿਪ ਕਰਕੇ ਪੀਓ, ਜ਼ਿਆਦਾ ਫਾਇਦਾ, ਜ਼ਿਆਦਾ ਫਾਇਦਾ।
ਨਾਰਮਲ ਪਾਣੀ ਵੀ ਸਿਪ ਸਿਪ ਕਰਕੇ ਪੀਣਾ। ਓਕੇ। ਕਿੰਨੇ ਦਿਨਾਂ ਚ ਰਿਜ਼ਲਟ ਮਿਲੂ?
ਫਰੂਕੀ ਜੀ, ਜੇ ਤੁਸੀਂ ਅੱਜ ਸ਼ੁਰੂ ਕਰਤਾ ਨਾ ਜੀ, ਸ਼ਾਮ ਨੂੰ ਤੁਹਾਡਾ ਕਮੈਂਟ ਆ ਜਾਊਗਾ ਵੀ ਯਾਰ ਮੈਨੂੰ ਬੈਨੀਫਿਟ ਮਿਲਿਆ, ਇੰਨਾ ਜ਼ਿਆਦਾ ਤੇਜ਼ ਆ। 80% ਰੋਗ ਇੱਥੋਂ ਨੇ, ਇਹ ਜਦੋਂ ਸਹੀ ਹੋ ਗਿਆ ਤਾਂ ਰੋਗ ਬਚਿਆ ਕਿਹੜਾ ਜੀ?
ਕੀ ਬਾਤ ਹੈ, ਕੀ ਬਾਤ ਹੈ।
ਸਮਝੋ ਗੱਲ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪਾਣੀ ਬਦਲ ਕੇ, ਪਾਣੀ ਦੇ ਵਿੱਚ ਕੁਝ ਇੰਗਰੀਡੀਐਂਟਸ ਪਾ ਕੇ, ਜਿਵੇਂ ਕਿ ਇਹਨਾਂ ਨੇ ਰੱਖੇ ਨੇ। ਦੇਖੋ ਤੁਸੀਂ, ਇਹਨਾਂ ਦਾ ਕਹਿਣਾ ਹੈ ਕਿ ਇਹ ਪਾਣੀ ਨਹੀਂ, ਇਹ ਇੱਕ ਇੱਕ ਜਦੋਂ ਇੱਕ ਜ਼ੀਰਾ ਪਾਤਾ ਤੇ ਪਾਣੀ ਹੋ ਗਿਆ ਤਾਂ ਇਹਨਾਂ ਦੀ ਤਾਕਤ 11 ਨਹੀਂ ਸਗੋਂ 111 ਵਰਗੀ ਹੋ ਜਾਂਦੀ ਹੈ। ਤੇ ਜਿਹੜਾ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਇਹ ਪਾਣੀ ਦੇ ਜ਼ਰੀਏ ਹੀ ਅਸੀਂ ਦੂਰ ਕਰ ਸਕਦੇ ਹਾਂ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਲਓਗੇ। ਔਰ ਉਮੀਦ ਕਰਦਾ ਕਿ ਜਿਸ ਤਰੀਕੇ ਨਾਲ ਪਾਣੀ ਪੀਣ ਦਾ ਢੰਗ ਦੱਸਿਆ ਯੋਧਾ ਜੀ ਹੋਰਾਂ ਨੇ ਕਿ ਸਾਨੂੰ ਸਿਪ ਸਿਪ ਕਰਕੇ ਨਾਰਮਲ ਪਾਣੀ ਵੀ ਜ਼ਿੰਦਗੀ ਦੇ ਵਿੱਚ ਸਿਪ ਸਿਪ ਕਰਕੇ ਜਿਹੜਾ ਉਹ ਪੀਣਾ ਚਾਹੀਦਾ ਹੈ। ਮੂੰਹ ਦੇ ਵਿੱਚ ਇਹਦੀ ਲਾਰ ਹੈਗੀ ਹੈ ਉਹ ਮਿਕਸ ਹੋਣੀ ਚਾਹੀਦੀ ਹੈ।
ਤਾਂ ਕਿ ਜਿਹੜਾ ਇਹ ਪਾਣੀ ਹੈ, ਤੁਹਾਨੂੰ ਜੋ ਬੈਨੀਫਿਟ ਪਰਮਾਤਮਾ ਨੇ ਇਹਦੇ ਅੰਦਰ ਰੱਖੇ ਨੇ, ਉਹ ਪੂਰੇ ਪੂਰੇ ਮਿਲ ਸਕਣ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਮਸ਼ਵਰਾ, ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ। ਧੰਨਵਾਦ।